ਜਿੱਥੇ ਆਮ ਲੋਕ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰ ਰਹੇ ਨੇ, ਉੱਥੇ ਹੀ ਰਾਜਸੀ ਪਾਰਟੀਆਂ ਦੇ ਦਿੱਗਜ ਆਗੂ ਵੀ ਵੱਧ ਚੜ੍ਹ ਕੇ ਵੋਟ ਪਾ ਰਹੇ ਨੇ। ਯੂਪੀ ਦੇ ਮੁੱਖ ਮੰਤਰੀ ਅਖਿਲੇਸ਼ ਯਾਦਵ, ਉਹਨਾਂ ਦੀ ਪਤਨੀ ਡਿੰਪਲ ਯਾਦਵ, ਖੇਤੀਬਾੜੀ ਮੰਤਰੀ ਸ਼ਰਦ ਪਵਾਰ ਤੇ ਰਵੀ ਸ਼ੰਕਰ ਪ੍ਰਸਾਦ ਨੇ ਵੀ ਵੋਟ ਪਾਈ। ਇਹਨਾਂ ਨੇਤਾਵਾਂ ਤੋਂ ਇਲਾਵਾ ਹੋਰ ਵੀ ਕਈ ਲੀਡਰ ਆਪਣੇ ਵੋਟ ਦਾ ਇਸਤੇਮਾਲ ਇਸ ਦੌਰਾਨ ਕਰ ਰਹੇ ਨੇ। ਅਖਿਲੇਸ਼ ਯਾਦਵ, ਡਿੰਪਲ ਯਾਦਵ, ਸ਼ਰਦ ਪਵਾਰ ਤੇ ਰਵੀ ਸ਼ੰਕਰ ਪ੍ਰਸਾਦ ਨੇ ਵੀ ਆਪਣੇ ਹੱਕ ਦੀ ਆਪਣੇ ਵੋਟ ਪਾਏ ਨੇ। ਦੱਸ ਦਈਏ, ਅੱਜ ਲੋਕ ਸਭਾ ਚੋਣਾਂ ਦੇ 117 ਸੀਟਾਂ ਦੇ ਲਈ ਮਤਦਾਨ ਲਗਾਤਾਰ ਜਾਰੀ ਹੈ। ਕਈ ਵੱਡੇ ਨਾਮ ਇਸ ਤਹਿਤ ਮੈਦਾਨ ਦੇ ਵਿੱਚ ਨਿਤਰੇ ਨੇ। ਲੋਕ ਸਭਾ ਚੋਣਾਂ ਦੇ 2014 ਦਾ ਛਠਾ ਚਰਨ ਹੈ ਅੱਜ, ਜਿਸ ਦੇ ਲਈ ਮਤਦਾਨ ਚੱਲ ਰਿਹਾ ਹੈ। 11 ਰਾਜਾਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਯਾਨੀ ਕਿ ਪੁਡੂਚੇਰੀ ਦੇ ਵਿੱਚ ਲੋਕ ਆਪਣੇ ਜਮਹੂਰੀ ਹੱਕ ਦੀ ਵਰਤੋਂ ਜਿੱਥੇ ਕਰ ਰਹੇ ਨੇ, ਉੱਥੇ ਹੀ ਇਹ ਵੱਡੇ ਵੱਡੇ ਨਾਮ ਵੀ ਮੈਦਾਨ ਦੇ ਵਿੱਚ ਉਤਰੇ ਨੇ, ਆਪਣੇ ਵੋਟ ਦਾ ਇਸਤੇਮਾਲ ਕਰ ਰਹੇ ਨੇ। ਅਖਿਲੇਸ਼ ਯਾਦਵ, ਡਿੰਪਲ ਯਾਦਵ, ਸ਼ਰਦ ਪਵਾਰ, ਰਵੀ ਸ਼ੰਕਰ ਪ੍ਰਸਾਦ ਨੇ ਵੀ ਵੋਟ ਪਾਈ। ਤੇ ਇਸ ਦੌਰ ਦੇ ਵਿੱਚ 117 ਸੀਟਾਂ ਤੇ ਮਤਦਾਨ ਹੋ ਰਿਹਾ ਹੈ, ਜਿਸ ਦੇ ਵਿੱਚ ਮਹਾਰਾਸ਼ਟਰ ਦੀਆਂ 19 ਲੋਕ ਸਭਾ ਸੀਟਾਂ, ਤਮਿਲਨਾਡੂ ਦੀਆਂ 39 ਸੀਟਾਂ, ਉੱਤਰ ਪ੍ਰਦੇਸ਼ ਦੀਆਂ 12, ਮੱਧ ਪ੍ਰਦੇਸ਼ ਦੀ 10, ਬਿਹਾਰ ਦੀਆਂ 7, ਝਾਰਖੰਡ ਦੀਆਂ 4, ਪੱਛਮੀ ਬੰਗਾਲ ਦੀਆਂ 6, ਰਾਜਸਥਾਨ ਦੀ 1, ਅਸਮ ਦੀਆਂ 6, ਜੰਮੂ ਕਸ਼ਮੀਰ ਦੀ 1 ਤੇ ਪੁਡੂਚੇਰੀ ਦੀ 1 ਸੀਟ ਇਸ ਵਿੱਚ ਸ਼ਾਮਲ ਹੈ।